ਵਧੀਆ ਰਿਹਾ ਜੀ।
ਕਿਹੜੇ ਕਿਹੜੇ ਦੇਸ਼ਾਂ ਨਾਲ ਤੁਹਾਡੇ ਮੈਚ ਵਗੈਰਾ ਹੋਏ ਨੇ?
ਮੈਚ ਜੀ ਇਟਲੀ ਨਾਲ ਜੀ, ਸਪੇਨ ਨਾਲ ਅਤੇ ਸਾਰੀਆਂ ਕੰਟਰੀਆਂ ਦੇ ਜੀ, ਨੋਰਵੇ, ਹੋਲੈਂਡ ਜੀ, ਟੀਮਾਂ ਨਾਲ ਸਾਰੀਆਂ ਨਾਲ ਹੀ ਮੈਚ ਹੋਏ।
ਕਿੰਨੇ ਲਗਭਗ ਖਿਡਾਰੀ ਇੱਥੇ ਪਹੁੰਚੇ ਸੀ ਇਸ ਜਿਹੜੇ ਗਰਾਊਂਡ ਦੇ ਵਿੱਚ?
ਲਗਭਗ ਜੀ ਸੱਠ ਵਾਂਗੂ ਹੈਗੇ ਸੀ।
ਤੇ ਤੁਹਾਡਾ ਅਗਲਾ ਨਿਸ਼ਾਨਾ ਕੀ ਹੈ ਜਿਹੜਾ ਦੇਸ਼ਾਂ ਦੀ ਧਰਤੀ ਕਿ- ਕਿਹੜੇ ਦੇਸ਼ ਦੇ ਜਾਣ ਦਾ ਕੋਈ ਟੂਰ ਦਾ ਪ੍ਰੋਗਰਾਮ?
ਵਾਹਿਗੁਰੂ ਸੁੱਖ ਰੱਖੇ ਜੀ, ਅੱਗੇ ਦੇਖਦੇ ਹਾਂ ਜੀ। ਹੋ ਸਕੇ ਆਸਟ੍ਰੇਲੀਆ ਆਸਟਰੂਲੀਆ ਖੇਡੀਏ ਜੀ ਅਗਾਂਹ।
ਜਿਹੜੇ ਨਵੇਂ ਨੌਜਵਾਨ ਨੇ ਕ- ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਚੰਗੀ ਮਿਹਨਤ ਕਰੋ ਜੀ, ਚੰਗੀ ਚੰਗੀ ਖੁਰਾਕ ਖਾਓ ਜੀ, ਹਾਂਜੀ, ਨਸ਼ੇ ਪੱਤੇ ਛੱਡੋ ਜੀ।
ਖੁਸ਼ੀ ਦੀ ਗੱਲ ਹੈ, ਸਾਡੇ ਇਸ ਪਲੇਅਰ ਦਾ ਨਾਮ ਹੀ ਖੁਸ਼ੀ ਹੈ। ਖੁਸ਼ੀ ਕਰਕੇ ਸਾਰੀ ਦੁਨੀਆ ਜਾਣਦੀ ਹੈ ਅੱਜ। ਤੇ ਸੱਤ ਸਾਲ ਪਹਿਲਾਂ ਮੈਂ ਜਦੋਂ ਇੱਥੇ ਆਇਆ ਸੀ, ਜੁਆਇਨ ਕਰਿਆ ਸੀ, ਉਦੋਂ ਬੱਚਾ ਸੀ ਇਹ, ਗਰਾਊਂਡ ਆਉਂਦਾ ਹੁੰਦਾ, ਬੜੀ ਮਿਹਨਤ ਕਰਦਾ ਸੀ। ਪਰ ਪਿਛਲੇ ਦੋ ਤਿੰਨ ਸਾਲਾਂ ਤੋਂ ਸਾਨੂੰ ਇਹ ਸੀਗਾ ਵੀ ਬੱਛੋਆਣੇ ਦੇ ਪੰਜ ਚਾਰ ਪਲੇਅਰ ਜਿਹੜੇ ਫੋਰਨ ਦੀ ਧਰਤੀ ਤੇ ਖੇਡਣ। ਸਾਡਾ ਉਹ ਸੁਪਨਾ ਪੂਰਾ ਹੋਇਆ, ਖੁਸ਼ੀ ਨੇ ਪੂਰਾ ਕਰਤਾ। ਹੋਰ ਜਿਹੜੇ ਸਾਡੇ ਪੰਜ ਚਾਰ ਪਲੇਅਰ ਹੈ, ਉਹ ਵੀ ਆਉਣ ਵਾਲੇ ਸਮੇਂ 'ਚ ਇੰਗਲੈਂਡ, ਕੈਨੇਡਾ, ਯੂਰਪ ਕੰਟਰੀਆਂ ਦੇ ਵਿੱਚ ਕਬੱਡੀ ਖੇਡਣਗੇ ਔਰ ਖੁਸ਼ੀ ਨੇ ਨੀਂਹ ਪੱਥਰ ਲਾਤਾ, ਬੱਛੋਆਣੇ ਦਾ ਨਾਂ ਜਿਹੜਾ ਦੁਨੀਆ ਤੇ ਚਮਕਾਤਾ। ਸਾਨੂੰ ਬੜਾ ਹੌਸਲਾ ਹੈ, ਸਾਡੀ ਇਹ ਖੁਰਾਕ ਹੈ, ਸਾਡੇ ਕੋਲੇ ਸਾਡਾ ਬੱਚਾ ਹੈ, ਸਾਡਾ ਚੇਲਾ ਹੈ, ਸਾਨੂੰ ਬੜੀ ਖੁਸ਼ੀ ਹੈ। ਸਾਰਾ ਨਗਰ ਖੜਾ ਇਸ ਟਾਈਮ। ਧੰਨ ਧੰਨ ਬਾਬਾ ਥੰਮਣ ਸਿੰਘ ਜੀ ਦੀ ਕਿਰਪਾ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਔਰ ਉਹਨਾਂ ਦੇ ਸ਼ਾਗਿਰਦ ਧੰਨ ਧੰਨ ਬਾਬਾ ਥੰਮਣ ਸਿੰਘ ਜੀ, ਧੰਨ ਧੰਨ ਬਾਬਾ ਥੰਮਣ ਸਿੰਘ ਜੀ ਨਾਂ ਤੇ ਅਸੀਂ ਬੜਾ ਵੱਡਾ ਕੱਪ ਕਰਾਉਂਦੇ ਹਾਂ ਔਰ ਖੁਸ਼ੀ ਅਗਵਾਈ ਕਰਦਾ ਉਹਦੀ ਤੇ ਸਾਨੂੰ ਬੜਾ ਮਾਣ ਹੈ, ਸਾਡੇ ਕੋਲੇ ਪਹੁੰਚਿਆ ਸਾਡਾ ਬੱਚਾ। ਬਹੁਤ ਬਹੁਤ ਵਧਾਈ ਸਮੁੱਚੇ ਨਗਰ ਨੂੰ, ਸਾਰੇ ਇਲਾਕੇ ਨੂੰ, ਸਾਰੇ ਦੇਸ਼ ਨੂੰ, ਪੰਜਾਬੀ ਵਾਸੀ।